ਹੈਲੋ ਗਾਇਜ਼, ਅੱਜ ਅਸੀਂ ਬਣਾਉਣ ਵਾਲੇ ਹਾਂ ਕੇਕ ਤੇ ਕੇਕ ਸਾਡਾ ਬਣਨਾ ਕੜਛੀ ਵਿੱਚ। ਤਾਂ ਕੜਛੀ ਵਿੱਚ ਮੈਂ ਪਾਉਣੇ ਆ ਆ ਬੈਟਰ ਬਣਾ ਕੇ ਮੈਂ ਪਾਉਣਾ ਇੱਕ ਕੌ ਕੌਲੀ ਜਾਂ ਡੋਂਗੇ 'ਚ ਪਾ ਦੇਣਾ, ਕਿਉਂਕਿ ਜੇ ਕੌਲੀ 'ਚ ਪਾਇਆ ਨਾ, ਉਹ ਛੋਟੇ ਛੋਟੇ ਦਾ ਕੇਕ ਬਣਾਉਣ ਦਾ ਮੇਰਾ ਇਰਾਦਾ ਹੈਗਾ, ਕਿਉਂਕਿ ਨਾ ਇੱਕ ਛੋਟਾ ਕੇਕ ਬਣ ਲਓ, ਇੱਕ ਵਾਰ 'ਚ ਖਾਂਦਾ ਜਾਂਦਾ। ਜਦੋਂ ਵੱਡਾ ਕੇਕ ਲੈ ਲਓ, ਫਿਰ ਚੇਤਾ ਨਹੀਂ ਰਹਿੰਦਾ ਕਿੰਨਾ ਖਾਣਾ ਖਾਇਆ ਜਾਂਦਾ। ਅਤੇ ਮੈਂ ਇਸ ਕਾਰਨ ਆਹ ਡੋਂਗਾ ਵਰਤਣਾ। ਇਸ ਡੋਂਗੇ 'ਚ ਨਾ ਮੈਂ ਕੇਕ ਪਾ ਦੇਣਾ, ਤਾਂ ਫਿਰ ਜਦੋਂ ਬੈਟਰ ਭਰ ਜੂਗਾ ਨਾ ਇਹ 'ਚ, ਤਾਂ ਮੈਂ ਕੜਛੀ, ਮਤਲਬ ਕੜਾਹੀ ਲੈ ਲੈਣੀ ਮੈਂ, ਅਤੇ ਕੜਾਹੀ ਵਿੱਚ ਮੈਂ ਲੂਣ ਪਾ ਦੇਣਾ ਅਤੇ ਲੂਣ ਦੇ ਵਿੱਚ ਆ ਬੈਟਰ ਦੇ ਨਾਲ ਇਹ ਮੈਂ ਪਾ ਦੇਣਾ ਡੋਂਗਾ, ਤਾਂ ਉਹਦੇ ਨਾਲ ਬਣ ਜੂਗਾ ਸਾਡਾ ਕੇਕ। That's it. ਹੁਣ ਪਤਾ ਨਹੀਂ ਕਿੰਨਾ ਛੇਤੀ ਹੋਣਾ ਕੰਮ। ਇੱਥੇ ਮੈਂ ਨਾ ਸਾਰਾ ਉਹ ਮਿਕਸਚਰ ਕੱਢ ਕੇ ਰੱਖ ਲਿਆ ਜਿਹੜਾ ਚਾਹੀਦਾ। ਆਹ ਵੇਖ ਲਓ, ਇਹ ਸਾਰਾ ਮਿਕਸਚਰ ਹੈਗਾ, ਇਹਦੀ ਲੋੜ ਹੈ ਸਾਨੂੰ। ਇਹ ਮੈਂ ਹੁਣ ਸਾਰਾ ਕਲੈਕਟ ਕਰਕੇ ਪਾ ਦੇਣਾ ਉਹ ਡੋਂਗੇ ਵਿੱਚ, ਤਾਂ that's it. ਤਾਂ ਵੇਖੋ ਗਾਇਜ਼, ਇੱਥੇ ਸਾਡਾ ਹੈਗਾ ਬੈਟਰ, ਬੈਟਰ ਇਹਦਾ ਬਣਨਾ। ਤਾਂ ਹੁਣ ਅਸੀਂ ਕੀ ਪਾਉਣਾ ਇਹ 'ਚ? ਅਸੀਂ ਪਾਉਣੇ ਆ ਦੋ ਚਮਚ ਬਰਾਊਨ ਸ਼ੂਗਰ ਜਾਂ ਜੈਗਰੀ ਪਾਊਡਰ ਕਹਿ ਦਿਓ। ਸ਼ੱਕਰ ਪਾਉਣੀ ਹੈ ਇਹਦੇ ਵਿੱਚ, ਕਿਉਂਕਿ ਬਗੈਰ ਸ਼ੱਕਰ ਦੇ ਫਿੱਕਾ ਫਿੱਕਾ ਜਿਹਾ ਲੱਗੂਗਾ, ਉਹ ਅੱਛਾ ਨਹੀਂ ਲੱਗਦਾ, ਕਿ ਮਿੱਠੇ ਫਿੱਕੇ ਵਿੱਚ ਜੇ ਕੋਈ ਚੀਜ਼ ਆਵੇ ਤਾਂ ਅੱਛਾ ਨਹੀਂ ਲੱਗਦਾ। ਜਦੋਂ ਵੀ ਤੁਸੀਂ ਕੋਈ ਕੇਕ ਬਣਾਉਂਦੇ ਹੋ, ਹਮੇਸ਼ਾ ਇਸ ਚੀਜ਼ ਨੂੰ ਵਰਤਿਆ ਕਰੋ ਮਿਕਸਿੰਗ ਲਈ, ਕਿਉਂਕਿ ਜੇ ਤੁਸੀਂ ਚਮਚ ਨਾਲ ਕਰੋਗੇ ਨਾ, ਤਾਂ ਉਹ ਇੱਕ ਥ ਪਾਸੋਂ ਹੀ ਕਰਨਾ, ਉਹਨੇ ਛੇ ਪਾਸੋਂ ਨਹੀਂ ਕਰਨਾ, ਉਹ ਦੋ ਪਾਸੋਂ ਹੀ ਮਿਕਸ ਕਰੂਗਾ, ਤਾਂ ਇਹ ਅੱਛਾ ਨਹੀਂ ਹੁੰਦਾ, ਕਿਉਂਕਿ ਇਹਦੇ ਨਾਲ ਤੁਹਾਡੇ ਜਿਹੜਾ ਕੇਕ ਹੁੰਦਾ ਨਾ, ਉਹ 'ਚ ਲਮਸ ਆ ਜਾਂਦੇ ਆ, ਤਾਂ ਕੱਚਾ ਆਟਾ ਰਹਿ ਜਾਂਦਾ ਵਿੱਚ ਵਿੱਚ, ਕਿਉਂਕਿ ਜਿਹੜਾ ਆਟਾ ਹੁੰਦਾ ਨਾ ਬਾਹਰ ਵਾਲਾ, ਜਿਹੜਾ ਗਿੱਲਾ ਆਟਾ ਹੁੰਦਾ, ਉਹ ਅੰਦਰ ਵਾਲੇ ਸੁੱਕੇ ਆਟੇ ਨੂੰ ਨਾ ਉਹਨੂੰ ਕਵਰ ਕਰ ਲੈਂਦਾ, ਤਾਂ ਫਿਰ ਉਹ <coughs> ਬੜਾ ਅਜੀਬ ਜਿਹਾ ਕੇਕ ਬਣਦਾ। ਮੈਂ ਟਰਾਈ ਕਰਕੇ ਵੇਖਿਆ ਸੀਗਾ, ਤਾਂ ਮੈਂ ਦੱਸ ਰਿਹਾ। ਗਾਇਜ਼, ਮੈਨੂੰ ਯਾਦ ਆ ਗਿਆ, ਇਹ 'ਚ ਈਨੋ ਪਾਉਣੀ ਹੁੰਦੀ ਹੈ, ਕਿਉਂਕਿ ਈਨੋ ਦੇ ਨਾਲ ਇਹਦਾ ਅੱਛਾ ਰਿਐਕਸ਼ਨ ਹੁੰਦਾ, ਕਿਉਂਕਿ ਜੇ ਉੱਦਾਂ ਬਣਾਇਆ ਤਾਂ ਫਿਰ ਮਾੜਾ ਲੱਗੂਗਾ ਅਤੇ ਮਤਲਬ ਉਹ ਜ਼ਿਆਦਾ ਹੀ ਹੋ ਜਾਣਾ ਸਾਰੀ ਕੁਆਂਟਿਟੀ 'ਚ। ਤਾਂ ਈਨੋ ਸਾਰੀ ਪ੍ਰੋਪਰਟੀਜ਼ ਪੋਜੈਸ ਕਰਦਾ, ਤਾਂ ਅੱਛਾ ਹੁੰਦਾ ਉਹ ਨਾਲ ਕਰਨਾ, ਪਰ ਜ਼ਿਆਦਾ ਵੀ ਨਹੀਂ ਪਾਉਣਾ ਚਾਹੁੰਦਾ, ਬਹੁਤ ਘੱਟ ਪਾਉਣਾ ਚਾਹੀਦਾ ਈਨੋ। ਆਹ ਈਨੋ ਹੈਗੀ ਹੈ, ਪਾ ਦੇਣੀ ਹੈ। ਕੋਈ ਫਿਕਰ ਨਾ ਕਰਿਓ ਫਲੇਵਰ ਦੀ, ਉਹ ਆਉਂਦਾ ਨਹੀਂ ਇਹਦੇ ਵਿੱਚ। ਜੇ ਤੁਸੀਂ ਇੱਕ ਬਿਸਕਿਟ ਦੇ ਪੈਕਟ ਦਾ ਬਣਾ ਰਹੇ ਹੋ ਔਰ ਤੁਹਾਨੂੰ ਲੱਗ ਰਿਹਾ ਕਿ ਬਹੁਤ ਘੱਟ ਹੈਗਾ, ਇਹਦੇ ਵਿੱਚ ਜਿਹੜਾ ਬੈਟਰ ਹੈਗਾ ਉਹ ਬਹੁਤ ਘੱਟ ਹੈਗਾ, ਅਤੇ ਜੇ ਤੁਹਾਨੂੰ ਜ਼ਿਆਦਾ ਵਧਾਉਣਾ ਤਾਂ ਦੱਸਾਂ ਕੀ ਕਰ ਸਕਦੇ ਹੋ ਤੁਸੀਂ। ਤੁਸੀਂ ਈਨੋ ਫਿਰ ਵੀ ਪਾ ਸਕਦੇ ਹੋ, ਪਰ ਤੁਸੀਂ ਇਹ ਜਦੋਂ ਦੁੱਧ ਨਾਲ ਇਹਨੂੰ ਰਲਾ ਲਓ ਨਾ, ਹੌਲੀ ਹੌਲੀ ਇਹਦੇ ਵਿੱਚ ਆਟਾ ਪਾ ਕੇ ਮਿਕਸ ਕਰਦੇ ਰਹੋ, ਉਹਦੇ ਨਾਲ ਵੱਧ ਜਾਂਦੀ ਕੁਆਂਟਿਟੀ ਕੇਕ ਦੀ। ਮੈਂ ਕੱਲ੍ਹ ਇੱਦਾਂ ਹੀ ਕੀਤਾ ਸੀਗਾ ਬਣਾਉਣ ਦੇ ਵੇਲੇ। ਈਨੋ ਜਿਹੜੀ ਹੈਗੀ ਹੈ ਨਾ, ਉਹ ਹਮੇਸ਼ਾ ਸੁੱਚੇ ਸਪੂਨ 'ਚ ਰੱਖੋ, ਅਤੇ ਜਦੋਂ ਜਿਸ ਚਮਚ ਤੋਂ ਈਨੋ, ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਪਾਇਆ ਨਾ, ਉਹ ਚਮਚ ਤੋਂ ਹੋਰ ਕਿਸੇ ਚੀਜ਼ ਵਿੱਚ ਨਾ ਪਾਇਓ, ਕਿਉਂਕਿ ਜੇ ਉਹ ਕਿਸੇ ਚੀਜ਼ ਨਾਲ ਲੱਗ ਗਿਆ, ਉਹ ਨਾਲ ਉਹਦਾ ਰਿਐਕਸ਼ਨ ਹੋ ਜਾਣਾ, ਤਾਂ ਖਰਾਬ ਹੋ ਜਾਂਦੀ ਹੈ ਚੀਜ਼ ਹਮੇਸ਼ਾ।
ਆ ਵੇਖੋ, ਆ ਅਸੀਂ ਕੀਤਾ ਹੈਗਾ, ਇੱਥੇ ਸਟੈਂਡ ਹੈਗਾ ਕੁੱਕਰ ਦਾ, ਅਸੀਂ ਇੱਥੇ ਲਾਤਾ ਕੜਛੀ ਕੜਾਈ ਤੇ। ਤੇ ਕੜਾਈ ਹੈ ਨਾ ਪੁਰਾਣੀ ਜੀ ਹੈ, ਤਾਂ ਇਦਾਂ ਇਦਾਂ ਦੀ ਵਰਤਣੀ ਰੈਕਮੈਂਡਡ ਹੈਗੀ ਤੁਹਾਨੂੰ। ਪੁਰਾਣੀਆਂ ਕੜਾਈਆਂ ਵਰਤੋ, ਉਹ ਨਾਲ ਥੋੜ੍ਹਾ ਸੇਫ ਰਹੂਗਾ, ਕਿਉਂਕਿ ਜੇ ਇਹ ਕੰਮ ਨਹੀਂ ਕਰਦਾ ਨਾ ਮੈਥਡ, ਤਾਂ ਕੜਾਈ ਨੂੰ ਤਾਂ ਜੋ ਹੋਊਗਾ ਉਹਦਾ ਕੁਝ ਨਹੀਂ ਫਰਕ ਪੈਣਾ ਇੰਨਾ। ਅਤੇ ਅਸੀਂ ਲੂਣ ਪਾਇਆ ਪਹਿਲਾਂ ਅਤੇ ਉਹਦੇ ਉੱਤੇ ਇਹ ਰੱਖਿਆ। ਲੂਣ ਇਸ ਕਾਰਨ ਪਾਇਆ ਤਾਂ ਕਿ ਜਿਹੜਾ ਕੜਾਈ ਹੈਗੀ ਨਾ ਉਹ ਖਰਾਬ ਨਾ ਹੋਵੇ। ਅਤੇ ਉਹਦੇ ਉਹਨੂੰ ਪਹਿਲਾਂ ਅਸੀਂ ਗਰਮ ਕਰਾਂਗੇ ਇੱਦਾਂ ਹੀ। ਜਦੋਂ ਗਰਮ ਹੋ ਜੂਗੀ ਨਾ, ਇਹ ਸਟੈਂਡ ਦੇ ਉੱਤੇ ਅਸੀਂ ਰੱਖ ਦੇਣਾ, ਆਪਣੇ ਆਪ ਬਣਨ ਲੱਗ ਜੂਗਾ। ਅਸੀਂ ਇਹਨੂੰ ਪੰਜ ਦਸ ਮਿੰਟ ਨਾ ਫੁੱਲ।
ਗੈਸ ਬਾਲ ਲਿਆ।
ਤਾਂ ਵੇਖੋ ਫਰੈਂਡਸ, ਇੱਥੇ ਨਾ ਅਸੀਂ ਆ ਰੱਖਿਆ, ਤਾਂ ਹਲੇ ਗੈਸ ਬਾਲਣੀ ਹੈ ਇੱਥੇ। ਤਾਂ ਅਸੀਂ ਨਾ ਪਹਿਲਾਂ ਇਹਨੂੰ ਗਰਮ ਕਰਕੇ ਇੱਦਾਂ ਰੱਖ ਦਾਂਗੇ, ਫਿਰ ਉਹਦੇ ਉੱਤੇ ਨਾ ਇੱਦਾਂ ਪਾ ਦੇਣਾ ਅਸੀਂ ਢੱਕਣ, ਢੱਕਣ ਪਾ ਦੇਣਾ ਬਸ, ਫਿਰ ਹੋ ਜੂ। ਤਾਂ ਵੇਖੋ ਫਰੈਂਡਸ, ਹੁਣ ਅਸੀਂ ਇੱਥੇ ਢੱਕਣ ਇੱਦਾਂ ਰੱਖ ਦੇਣਾ, ਤਾਂ ਫਿਰ ਜਦੋਂ ਗਰਮ ਹੋਊਗਾ ਨਾ, ਤਾਂ ਫਿਰ ਇੱਦਾਂ ਬੇਕਿੰਗ ਅਵਨ ਹੁੰਦਾ ਨਾ, ਉਹ ਉਹਦਾ ਮਤਲਬ ਉੱਦਾਂ ਦਾ ਸੀਨ ਬਣ ਜੂਗਾ, ਤਾਂ ਉਹ ਨਾਲ ਸਾਰੀ ਆਰਾਮ ਨਾਲ ਇੱਦਾਂ ਰੱਖ ਦੇਣਾ। ਇੱਕ ਗਾਇਜ਼ ਧਿਆਨ ਰੱਖਣਾ ਇਸ ਗੱਲ ਦਾ ਕਿ ਜਿਹੜਾ ਇਹ ਹੈਗਾ ਨਾ ਢੱਕਣ, ਇਹ ਸਭ ਤੋਂ ਗਰਮ ਚੀਜ਼ ਹੈ ਦੁਨੀਆ ਦੀ, ਇਸ ਗੱਲ ਦਾ ਧਿਆਨ ਰੱਖਣਾ। ਇਹ ਦਸ ਦਸ ਮਿੰਟ ਤੱਕ ਕੂਲ ਨਹੀਂ ਹੋਣਾ ਇਹਨੇ, ਇੰਨਾ ਜ਼ਿਆਦਾ ਗਰਮ ਹੋ ਜਾਊਗਾ। ਕੜਾਈ ਦਾ ਵੀ ਧਿਆਨ ਰੱਖਣਾ, ਬਹੁਤ ਜ਼ਿਆਦਾ ਗਰਮ ਹੋ ਗਈ, ਇੰਨੀ ਗਰਮ ਹੋਣੀ ਹੈ ਕੜਾਈ ਇਹ ਨਾ ਜਿਹੜੇ ਆਸ ਪਾਸ ਵਾਲੇ ਨਾ ਉਹ ਵੀ ਬਰਤਨ ਗਰਮ ਹੋ ਜਾਣੇ, ਤਾਂ ਉਹਦਾ ਧਿਆਨ ਰੱਖਿਓ, ਕਿਉਂਕਿ ਜੇ ਹੱਥ ਹੁੱਥ ਵੱਜ ਗਿਆ ਨਾ ਤਾਂ ਫਿਰ ਤੁਹਾਡੇ ਸੱਟ। ਫਰੈਂਡਸ, ਆ ਜਿਹੜਾ ਬੈਟਰ ਸੀਗਾ ਨਾ ਮੈਂ ਤਿਆਰ ਕਰ ਲਿਆ। ਅਸਲ 'ਚ ਨਾ ਫੋਨ ਦੀ ਬੈਟਰੀ ਘੱਟ ਗਈ ਸੀਗੀ, ਤਾਂ ਮੈਂ ਨਾ ਰਿਕਾਰਡ ਕਰਨ ਨੂੰ ਹਟ ਕੇ ਨਾ ਮੈਂ ਇੱਦਾਂ ਬੈ ਬੈਕਗਰਾਊਂਡ 'ਚ ਬਣਾ ਲਿਆ। ਤਾਂ ਗਾਇਜ਼ ਹੁਣ ਅਸੀਂ ਇਹਨੂੰ ਸੇਮ ਕਰਤਾ। ਇਹ ਦੇਖੋ, ਸਟੈਂਡ ਦੇ ਉੱਤੇ ਅਸੀਂ ਇਹਨੂੰ ਪਾਤਾ। ਹੁਣ ਕੀ ਕਰਨਾ ਸੀ ਮੰਮਾ?
ਢੱਕ ਕੇ ਦੇ।
ਕਿਹਨੂੰ ਢੱਕਣਾ?
ਉਹਨੂੰ ਢੱਕ ਦੇ।
ਆ ਵੇਖੋ।
ਤੇ ਉਹਨੇ ਲਾਏ ਸੀ, ਚੈਰੀ ਦਿੱਤੀ।
ਹੈਂ ਚੈ ਹੁਣ ਮੈਂ ਮੈਂ ਚੈਰੀ ਮੰਗਾਈ ਥੋੜ੍ਹੀ ਹੈ।
ਕੱਲ ਉਹਨੂੰ ਕਿਹਾ ਸੀ ਕਿਲੋ ਚੈਰੀ ਦਾ ਪੈਕਟ ਸੀ।
ਹੁਣ ਮੈਨੂੰ ਥੋੜ੍ਹੀ ਚੇਤਾ ਚੈਰੀ ਮੰਗਾਈ ਆ ਉਹਨੇ। ਗਾਇਜ਼ ਆ ਵੇਖੋ, ਅਜੀਬ ਜਿਹਾ ਮੌਸਮ ਹੋਇਆ, ਪਰ ਮੈਨੂੰ ਅਜੀਬ ਜਿਹਾ ਮੌਸਮ ਹੀ ਅੱਛਾ ਲੱਗਦਾ, ਕਿਉਂਕਿ ਇਹ ਕਿਤੇ ਬੈਟਰ ਹੈਗਾ। ਪਰ ਹੁਣ ਤਾਂ ਸਰ ਹੁਣ ਤਾਂ ਗਰਮੀਆਂ ਚ ਆਉਣ ਵਾਲੀਆਂ, ਤਾਂ ਇੰਨਾ ਕੋਈ ਫਰਕ ਨਹੀਂ ਪੈਂਦਾ। ਵੈਸੇ ਤਾਂ ਮੈਨੂੰ ਬਹੁਤ ਅੱਛਾ ਲੱਗਦਾ ਸੀਗਾ ਜਦੋਂ ਇੱਦਾਂ ਦਾ ਮੌਸਮ ਹੋ ਜਾਂਦਾ ਸੀ, ਕਿਉਂਕਿ ਗਰਮੀਆਂ ਹੁੰਦੀਆਂ ਸੀ ਨਾ ਜਦੋਂ, ਤਾਂ ਬਹੁਤ ਜ਼ਿਆਦਾ ਮਤਲਬ ਗਰਮੀ ਲੱਗਣੀ, ਮੈਂ ਮੈਂ ਏ ਸੀ ਵਾਲੇ ਕਮਰੇ 'ਚ ਨਹੀਂ ਬੈਠਦਾ ਸੀਗਾ ਨਾ, ਤਾਂ ਫਿਰ ਇਸ ਕਾਰਨ ਉੱਦਾਂ ਮੈਂ ਪੜ੍ਹਦਾ ਸੀਗਾ ਦੂਜੇ ਕਮਰੇ 'ਚ। ਤਾਂ ਇਹ ਹੈ, ਤਾਂ ਆ ਇੱਥੇ ਦੇਖ ਲਓ ਮੌਸਮ, ਬਹੁਤ ਅੱਛਾ ਮੌਸਮ ਹੈਗਾ, not to lie. Hello guys, ਆ ਵੇਖੋ, ਜਿੱਦਾਂ ਦੇਖ ਸਕਦੇ ਹੋ ਤੁਸੀਂ, ਇੱਥੇ ਕੇਕ ਬਣ ਚੁੱਕਾ ਹੈ। ਜਦੋਂ ਕੇਕ ਬਣ ਜਦੋਂ ਕੇਕ ਬਣਦਾ ਨਾ, ਜਦੋਂ ਤੁਹਾਨੂੰ ਪਤਾ ਲਗਾਉਣਾ ਹੁੰਦਾ ਉਦੋਂ ਨਾ ਬਸ ਸਿੰਪਲੀ ਕੋਈ ਟੂਥਪਿਕ ਲਓ ਜਾਂ ਚਾਕੂ ਲਓ, ਉਹਨੂੰ ਅੰਦਰ ਤੱਕ ਵਾੜ ਕੇ ਨਾ ਇੱਕ ਵਾਰ ਇੱਦਾਂ ਕੱਢੋ। ਦੇਖੋ, ਕੁਝ ਵੀ ਨਹੀਂ ਲੱਗਾ ਇੱਥੇ, ਇਹਦਾ ਮਤਲਬ ਕੇਕ ਇੱਕਦਮ ਪਰਫੈਕਟ ਬਣਿਆ ਸਾਡਾ।
ਹੁਣ ਅਸੀਂ ਇਹਨੂੰ ਕੱਢ ਕੇ ਬਾਹਰ ਰੱਖ ਰਹੇ ਹਾਂ ਤਾਂ ਕਿ ਇਹ ਠੰਡਾ ਹੋ ਜਾਏ, ਕਿਉਂਕਿ ਜੇ ਇਦਾਂ ਹੀ ਅਸੀਂ ਖਾ ਲਾਂਗੇ ਤਾਂ ਬਹੁਤ ਗਰਮ ਹੋਣਾ ਹੈ। ਤਾਂ ਅਸੀਂ ਪਰਫੈਕਟ ਸ਼ੇਪ ਵੀ ਚਾਹੁੰਦੇ ਹਾਂ ਨਾ, ਫਿਰ ਇਦਾਂ ਹੀ ਨਾ ਵਿੱਚੋਂ ਚਮਚ ਕੱਢ ਕੇ ਖਾ ਲਈਏ ਅਸੀਂ। ਤੁਹਾਨੂੰ ਵੀ ਦਿਖਾਉਣਾ ਹੈ ਕਿਉਂਕਿ
ਠੰਡਾ ਹੋ ਜੂ।
ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਇਦਾਂ ਅਸੀਂ ਬਾਹਰੋਂ ਬਾਹਰੋਂ ਇਹਨੂੰ ਕੱਢ ਰਹੇ ਹਾਂ। ਨਾ ਕਰੋ, ਬਸ ਬਸ ਬਸ। ਹੂੰ
ਵੈਸੇ ਦੇਖ ਲਓ, ਇਦਾਂ ਇਦਾਂ ਹੀ ਕੱਢ ਕੇ ਅਸੀਂ ਅਸੀਂ ਆਪ ਹੀ ਖਾਣਾ ਤੇ ਬਹੁਤ ਵਧੀਆ ਬਣਿਆ, ਬਹੁਤ ਵਧੀਆ।
ਚਲੋ ਦੇ ਦਿਓ ਮੈਨੂੰ। ਆ ਵੇਖੋ ਗਾਇਜ਼, ਕੇਕ ਬਣ ਚੁੱਕਾ ਸਾਡਾ, ਰੈਡੀ ਹੈ, ਇੱਕਦਮ ਤਿਆਰ ਹੈ। ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੇ ਤੁਹਾਨੂੰ ਅੱਛਾ ਲੱਗਿਆ ਤੇ ਬਾਏ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਬਾਰਾਂ ਸਾਢੇ ਬਾਰਾਂ ਦਾ ਹੋ ਗਿਆ। ਸਫਾਈ ਵਗੈਰਾ ਸਾਰਾ ਕੁਝ ਹੋ ਗਿਆ ਤੇ ਦੇਖੋ ਬੱਦਲ ਆ ਗਏ ਨੇ। ਰਾਤ ਵੀ ਬਹੁਤ ਬਾਰਿਸ਼ ਪਈ ਤੇ ਹੁਣ ਸੀਗਾ ਕਿ ਚਲੋ ਹਟ ਜੇਗੀ। ਤੇ ਇੱਧਰ ਬਹੁਤ ਗਮਲਿਆਂ ਲਾਗੇ ਕਾਈ ਜੰਮੀ ਹੋਈ ਆ, ਇਹਨੂੰ ਕਰਨਾ ਸਾਫ਼ ਅਸੀਂ। ਤੇ ਮੈਂ ਲਿਆਂਦਾ ਕਾਸਟਿੰਗ ਕਾਸਟਿੰਗ ਸੋਡਾ ਲਿਆਂਦਾ ਹੈ ਤੇ ਕਲੀ ਨਾਲ ਵੀ ਵੈਸੇ ਹੋ ਜਾਂਦਾ, ਵੈਸੇ ਕਾਸਟਿੰਗ ਸੋਡੇ ਨਾਲ ਹੋ ਜਾਂਦਾ ਸਾਫ਼, ਜਿਹੜਾ ਬਹੁਤ ਵਧੀਆ ਹੋ ਜਾਂਦਾ। ਅਤੇ ਇਹ ਸਿੰਪਲ ਫਰਸ਼ ਹੈ ਸਾਡਾ, ਇਹ ਐਕਚੁਅਲੀ ਤੀਜੀ ਮੰਜ਼ਿਲ ਹੈ। ਅਤੇ ਉਦੋਂ ਜਦੋਂ ਡੈਡੀ ਹੁਣਾਂ ਨੇ ਮਕਾਨ ਬਣਾਇਆ ਸੀਗਾ ਅਤੇ ਉਦੋਂ ਅਲਾਉਡ ਨਹੀਂ ਸੀ ਕਿ ਤੀਸਰੀ ਮੰਜ਼ਿਲ ਜਿਹੜੀ ਪੂਰੀ ਛੱਤਾਂ ਦੀ ਉੱਪਰ, ਮਤਲਬ ਡਰਾਇੰਗ ਬੈੱਡਰੂਮ ਜਿਹੜਾ ਇੱਕ ਹੈ ਉਹ ਇਕੱਠਾ ਹੀ ਕੀਤਾ ਹੋਇਆ ਸਾਡਾ, ਬੈੱਡਰੂਮ ਨਹੀਂ ਬਣਾਇਆ। ਹੁਣ ਵੱਡਾ ਹੀ ਹਾਲ ਕਮਰਾ, ਤੁਹਾਨੂੰ ਪਤਾ ਹੀ, ਇੱਕ ਕਮਰਾ ਅਤੇ ਇੱਕ ਸਾਡਾ ਕਮਰੇ ਜਿਹੜੇ ਉੱਪਰ ਖੁੱਲ੍ਹੇ ਹੀ ਹੈਗੇ ਨੇ। ਅਤੇ ਇਹ ਸਾਰਾ ਡੈਡੀ ਨੇ ਉਂਝ ਛੱਤ ਦਿੱਤੀ ਸੀ, ਕੰਧ ਵਗੈਰਾ, ਕਿ ਤੁਸੀਂ ਜਦੋਂ ਲੈਂਟਰ ਪਾਉਣਾ ਪਾ ਸਕਦੇ ਹੋ ਉੱਪਰ। ਅਤੇ ਅਸੀਂ ਸੋਚ ਰਹੇ ਸੀ ਹੁਣ ਪੌੜੀ ਦਾ ਇੱਥੋਂ ਕਰਾਂਗੇ ਉੱਪਰ ਨੂੰ, ਅਤੇ ਚਲੋ ਜਦੋਂ ਹੋਏਗਾ ਉਹ ਤਾਂ ਬਾਅਦ ਦੀ ਗੱਲ ਹੈ। ਅਤੇ ਤਾਂ ਕਰਕੇ ਇਹ ਨਾ ਵਿਹੜੇ 'ਤੇ ਸਿੰਪਲ ਹੀ ਫਰਸ਼ ਪਿਆ ਹੋਇਆ ਸੀਗਾ। ਸਿੰਪਲ ਫਰਸ਼ ਪੈਣ ਕਰਕੇ ਅਤੇ ਇਸ ਵਾਰ ਇੰਨੀ ਬਾਰਿਸ਼ ਆਈ, ਇੰਨੀ ਬਾਰਿਸ਼ ਆਈ ਕਿ ਲਗਾਤਾਰ ਜਿਹੜੇ ਫਰਸ਼ ਸੁੱਕੇ ਨਹੀਂ, ਕਿ ਧੁੱਪ ਇੱਕ ਤਾਂ ਗਮਲਿਆਂ ਕਰਕੇ ਉਹਦੀ ਵੀ ਹਰਿਆਵਲੀ ਹੈ ਨਾ ਹੋ ਜਾਂਦੀ ਹੈ ਸਾਈਡ ਤੋਂ। ਅਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਜੰਮੀ ਗਈ। ਅਤੇ ਮੈਂ ਅੱਜ ਕੋਸ਼ਿਸ਼ ਕੀਤੀ ਸੀ ਬਰੱਸ਼ ਦੇ ਨਾਲ ਲਾਹੁਣ ਦੀ, ਪਰ ਲੱਥੀ ਨਹੀਂ। ਫਿਰ ਮੈਂ ਔਨਲਾਈਨ ਕਾਸਟਿੰਗ ਸੋਡਾ ਜਿਹੜਾ ਹੁੰਦਾ ਉਹਨੂੰ ਮੈਂ ਮੰਗਵਾਇਆ ਹੋਇਆ ਅਤੇ ਉਹ ਮੈਂ ਕਰਨਾ ਸੀ, ਫਿਰ ਬਾਰਿਸ਼ ਫੇਰ ਆ ਗਈ। ਅਤੇ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਨੇ। ਦਾਲ ਮੈਂ ਰੱਖੀ ਹੋਈ ਮਾਂਹ ਛੋਲਿਆਂ ਦੀ ਅਤੇ ਰਾਈਸ ਰੱਖੇ ਆ। ਅਤੇ ਅਤੇ ਚਲੋ ਮਿਲਦੇ ਹਾਂ ਤੁਹਾਨੂੰ। ਹੁਣ ਮੈਂ ਕਰਨੇ ਕੰਮ, ਬਾਕੀ ਸਾਰੇ ਕੰਮ ਹੋ ਗਏ ਨੇ ਅਤੇ ਅੰਦਰ ਚੱਲਦੇ। ਵਰਿਆਮ ਨੇ ਬਣਾਇਆ ਸੀ ਅੱਜ ਕੇਕ ਅਤੇ ਵਰਿਆਮ ਇੱਥੇ ਲੰਮੇ ਪਿਆ। ਵਰਿਆਮ ਚਲੋ ਉੱਠੋ, ਨਹਾ ਲਓ ਫਟਾਫਟ, ਅਤੇ ਲੇਟ ਹੀ ਉੱਠ। ਵਰਿੰਦਰ ਰਿਆਜ਼ ਕਰ ਰਹੇ ਨੇ, ਦਰਵਾਜ਼ਾ ਬੰਦ ਕਰ ਲੈਂਦੇ। ਅਤੇ ਇੱਧਰ ਰਾਈਸ ਜਿਹੜੇ ਬਣ ਕੇ ਤਿਆਰ ਹੋ ਗਏ ਨੇ ਸਾਡੇ ਅਤੇ ਦਾਲ ਵੀ ਬਣ ਗਈ, ਲਗਾਉਣਾ ਹੈ ਇੱਥੇ। ਅਤੇ ਤੇ ਤੜਕਾ ਲਗਾ ਕੇ ਫਿਰ ਉਸ ਤੋਂ ਬਾਅਦ ਕਿ ਵਰਿਆਮ ਨੇ ਬਣਾਇਆ ਕੇਕ। ਖਲਾਰਾ ਬਹੁਤ ਪਾਉਂਦਾ ਵਰਿਆਮ, ਕਿ ਉਹ ਕੜਾਹੀ ਵਗੈਰਾ ਜਿੰਨੇ ਭਾਂਡੇ ਸਾਰੇ ਜਿਹੜੇ ਉਹ ਗੰਦੇ ਹੋਏ ਨੇ, ਉਹਨਾਂ ਨੂੰ ਸਾਫ਼ ਕਰਾਂਗੇ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਜੋ ਵੀ ਕੰਮ ਕਰ ਰਹੇ। ਦੋ ਤਿੰਨ ਦਿਨ ਤੋਂ ਵਲੌਗ ਨਹੀਂ ਬਣਿਆ ਕਿਉਂਕਿ ਸਿਹਤ ਨਾ ਠੀਕ ਹੋਣ ਕਰਕੇ ਵਲੌਗ ਨਹੀਂ ਬਣਿਆ। ਤੇ ਹੁਣ ਥੋੜ੍ਹਾ ਇੱਧਰ ਅੱਜ ਕੰਮ ਵਾਲੀ ਨੂੰ ਮੈਂ ਜਲਦੀ ਬੁਲਾਇਆ ਸੀਗਾ ਕਿਉਂਕਿ ਮੈਂ ਮੈਥੋਂ ਬਹੁਤ ਮੁਸ਼ਕਲ ਹੋ ਗਈ ਸੀ ਕਿ ਝਾੜੂ ਪੋਚਾ ਮੇਰੇ ਕੋਲ ਨਹੀਂ ਲੱਗਦਾ, ਕਿਉਂਕਿ ਡਾਕਟਰ ਨੇ ਮਨਾ ਕੀਤਾ ਪੈਰਾਂ ਭਾਰ ਬਹਿਣ ਵਾਸਤੇ ਤੇ ਮੇਰੇ ਆਪਰੇਸ਼ਨ ਹੋਏ ਤਾਂ ਕਰਕੇ। ਤੇ ਮੈਂ ਇੱਕ ਮਹੀਨਾ ਹੁਣ ਕੀਤਾ ਵਾ ਤੇ ਮੈਨੂੰ ਤਕਲੀਫ ਜ਼ਿਆਦਾ ਬੈਕ ਪੇਨ ਦੀ ਜ਼ਿਆਦਾ ਵੱਧ ਗਈ, ਤੇ ਇਸ ਕਰਕੇ ਹੁਣ ਕੰਮ ਵਾਲੀ ਆਈ ਆ ਅੱਜ, ਉਹ ਉਹਨੂੰ ਮੈਂ ਕਿਹਾ ਤੂੰ ਸਾਢੇ ਅੱਠ ਵਜੇ ਸਫਾਈ ਕਰਕੇ ਚੱਲ ਜਾਇਆ ਕਰ। ਉਸ ਤੋਂ ਬਾਅਦ ਜਿਹੜੇ ਮੈਂ ਡਸਟਿੰਗ ਵਗੈਰਾ ਜੋ ਵੀ ਕਰਨਾ ਉਹ ਬਾਅਦ 'ਚ ਮੈਂ ਕੰਮ ਕਰ ਲਾਂਗੀ। ਅਗਰ ਗੰਦ ਪਏਗਾ ਮੈਂ ਸਟੈਂਡਿੰਗ ਪੋਚੇ ਨਾਲ ਸਾਫ਼ ਕਰ ਲਿਆ ਕਰੂੰਗੀ। ਇੱਕ ਵਾਰੀ ਸਫਾਈ ਕਰਕੇ ਚੱਲ ਜਾਇਆ ਕਰੇਗੀ ਸਵੇਰੇ। ਇੱਦਾਂ ਵਾ ਕਿ ਅਸੀਂ ਵੀ ਜਲਦੀ ਉੱਠਦੇ ਹਾਂ ਤੇ ਸਾਨੂੰ ਵੀ ਹੁੰਦਾ ਕਿ ਬਾਅਦ 'ਚ ਥੋੜ੍ਹਾ ਜਿਹਾ ਆਰਾਮ ਕਰਨਾ ਹੁੰਦਾ, ਕਿ ਫਿਰ ਆਰਾਮ ਨਹੀਂ ਹੁੰਦਾ ਮੇਰੇ ਕੋਲ ਸਾਰਾ ਦਿਨ। ਤੇ ਮਤਲਬ ਆਹ ਲਾਈਵਾਂ ਦੇ ਚੱਕਰ ਵਿੱਚ ਬਿਲਕੁਲ ਨਹੀਂ ਸੀ ਕੁਛ, ਗੁਰਦੁਆਰਾ ਸਾਹਿਬ ਨਹੀਂ ਜਾਇਆ ਜਾ ਰਿਹਾ ਸੀ, ਕੁਛ ਨਹੀਂ ਹੋਇਆ ਜਾ ਰਿਹਾ ਸੀ। ਇਸ ਕਰਕੇ ਅਸੀਂ ਆਪਣੀ ਰੂਟੀਨ ਸ਼ੁਰੂ ਕੀਤੀ ਹੋਈ ਆ ਕਿ ਉਹ ਕੰਮ ਪਹਿਲਾਂ ਹੈ ਨਾ, ਤੇ ਜਿਹੜੇ ਅਸਾਂ ਅਸੀਂ ਕਰਨੇ ਨੇ। ਤੇ ਇਸ ਕਰਕੇ ਉਹਨਾਂ ਨੂੰ ਕਿਹਾ ਕਿ ਕੰਮ ਵਾਲੀ ਨੂੰ ਕਿਹਾ ਕਿ ਤੂੰ ਸਾਢੇ ਅੱਠ ਵਜੇ ਆ ਕੇ ਕੰਮ ਕਰਕੇ ਚੱਲ ਜਾਇਆ ਕਰ, ਉਸ ਤੋਂ ਬਾਅਦ ਜਿਹੜੇ ਅਸੀਂ ਕੰਮ ਕਰਨੇ ਮੈਂ ਕਰਦੀ ਰਹੂੰਗੀ। ਤੇ ਸਫਾਈ ਵਗੈਰਾ ਕਰ ਗਈ ਸੀ, ਵਿਹੜੇ ਵਗੈਰਾ ਧੋ ਗਈ ਸੀ, ਪਰ ਉਹ ਮੈਂ ਵਿਹੜਾ ਸਾਫ਼ ਕਰਨਾ ਸੀ, ਕਾਈ ਜੀ ਜੰਮੀ ਹੋਈ ਤੇ ਮੀਂਹ ਅੱਜ ਫੇਰ ਆ ਗਿਆ। ਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ, ਕੀ ਕਰਦੇ ਅੱਗੇ ਜੋ ਵੀ ਕਰਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਮੈਂ ਹੁਣ ਬਾਥਰੂਮ ਵਾਸ਼ ਕਰਕੇ ਆਈ ਸੀ ਤੇ ਹੁਣ ਕੱਪੜੇ ਧੋਣੇ ਸੀਗੇ ਥੋੜ੍ਹੇ ਜਿੰਨੇ ਜਿਹੜੇ ਕਛਹਿਰੇ ਵਗੈਰਾ ਪਏ ਨੇ, ਤੇ ਇੱਕ ਬੈੱਡ ਸ਼ੀਟ ਮੈਂ ਇੱਕ ਰੂਮ ਦੀ ਉਤਾਰੀ ਹੋਈ ਹੈ, ਇੱਕ ਦੀ ਪਰਸੋਂ ਉਤਾਰੀ ਸੀ, ਉਹ ਧੁੱਪ ਗਈ, ਤੇ ਉਹ ਵਾਲੀ ਇੱਕ ਦੀ ਥੋੜ੍ਹੇ ਕੱਪੜੇ ਹੈਗੇ ਉਹਨਾਂ ਨੂੰ ਧੋ ਲਾਂਗੀ। ਤੇ ਮੈਂ ਕਿਹਾ ਪਹਿਲਾਂ ਲੰਚ ਤਿਆਰ ਕਰ ਲਾਂ, ਲੰਚ ਬਣਿਆ ਹੋਊਗਾ ਉਸ ਤੋਂ ਬਾਅਦ ਜਿਹੜਾ ਵੀ ਕੰਮ ਕਰਨਾ ਉਹ ਮੈਂ ਕਰ ਲਾਂਗੀ। ਤੇ ਮੈਂ ਸੋਚ ਰਹੀ ਸੀ ਅੱਜ ਮੈਂ ਗੁਰਦੁਆਰਾ ਸਾਹਿਬ ਵੀ ਜਾਊਂਗੀ, ਸਿੰਘ ਸ਼ਹੀਦਾਂ ਕਾਫੀ ਦਿਨ ਹੋ ਗਏ ਮੈਂ ਗੁਰਦੁਆਰਾ ਸਾਹਿਬ ਨਹੀਂ ਜਾਇਆ ਗਿਆ, ਤੇ ਬੱਦਲ ਇੰਨੇ ਆ ਗਏ, ਫਿਰ ਮੀਂਹ ਆਉਣ ਵਾਲਾ ਹੋਇਆ ਪਿਆ। ਚਲੋ ਕਰਦੇ ਹਾਂ ਕੰਮ। ਤੇ ਮੈਂ ਜਿਹੜੀ ਮਾਂਹ ਦੀ ਦਾਲ ਹੈ ਉਹਦੇ ਵਿੱਚ ਹਲਦੀ ਤੇ ਮੇਥੇ ਤੇ ਸੁੰਢ ਦਾ ਚਮਚ ਜ਼ਰੂਰ ਪਾਉਂਦੀ ਹਾਂ, ਕਿਉਂਕਿ ਉਹਦੇ ਨਾਲ ਵਾਈ ਨਹੀਂ ਲੱਗ ਹੁੰਦੀ, ਵਾਈ ਬਿਲਕੁਲ ਨਹੀਂ ਲੱਗਦੀ ਦਾਲ ਮਾਂਹ ਦੀ। ਤੇ ਨਹੀਂ ਤਾਂ ਅਸੀਂ ਮਾਂਹ ਦੀ ਦਾਲ ਬਣਾਉਣਾ ਹੀ ਹਟ ਗਏ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਗੈਸ ਬਣਨ ਲੱਗ ਗਈ ਸੀ। ਪਰ ਜਦੋਂ ਦੀ ਮੈਂ ਸੁੰਢ ਪਾਉਣ ਲੱਗ ਗਈ ਹਾਂ ਮਾਂਹ ਦੀ ਦਾਲ ਵਿੱਚ ਤੇ ਬਿਲਕੁਲ ਮਾੜੀ ਨਹੀਂ ਲੱਗਦੀ। ਮੇਥੇ ਔਰ ਫਿਰ ਹਿੰਗ ਦਾ ਤੜਕਾ ਲਗਾ ਦਈਦਾ। ਤੇ ਅੱਜ ਮਾਂਹ ਛੋਲਿਆਂ ਦੀ ਦਾਲ ਬਣਾਈ ਆ ਤੇ ਰਾਈਸ, ਮਾਂਹ ਛੋਲਿਆਂ ਦੀ ਦਾਲ ਦੇ ਨਾਲ ਰਾਈਸ ਤੇ ਬਣਨੇ ਸੀ, ਤੇ ਵਰਿਆਮ ਕਹਿੰਦਾ ਰਾਈਸ ਖਾਣੇ ਆ। ਉਸ ਤੋਂ ਪਹਿਲਾਂ ਵਰਿਆਮ ਨੇ ਕੇਕ ਬਣਾਇਆ, ਕੇਕ ਬਣਾ ਕੇ ਜਿਹੜੇ ਬਰਤਨ ਹੁਣ ਸਾਫ਼ ਕਰਨੇ ਉਹ ਪਏ ਉਹ ਸਾਫ਼ ਕਰਨੇ ਆ। ਚਲੋ ਮਿਲਦੇ ਹਾਂ ਜੀ। ਪਿਆਜ਼ ਵਗੈਰਾ ਕੱਟੀਏ ਹੁਣ, ਤੇ ਲਸਣ ਵਗੈਰਾ ਮੈਂ ਕੱਟ ਕੇ ਰੱਖਿਆ ਹੋਇਆ ਆਲਰੇਡੀ।
ਲਸਣ ਵਗੈਰਾ ਸਾਰਾ ਕੱਟ ਕੇ ਰੱਖਿਆ ਹੋਇਆ, ਪਿਆਜ਼ ਵੀ ਥੋੜ੍ਹਾ ਜਿਹਾ ਪਿਆ ਹੈ। ਤੇ ਲਸਣ ਮੈਂ ਕੱਟ ਕੇ ਜਿਹੜਾ ਮੈਂ ਛੀਲ ਕੇ ਤੇ ਫਰਿੱਜ 'ਚ ਰੱਖ ਦਿੰਦੀ ਉਹਨੂੰ ਡੱਬੀ ਭਰ ਕੇ, ਤੇ ਥੋੜ੍ਹਾ ਜਿਹਾ ਰਹਿ ਗਿਆ ਸੀ, ਤੇ ਹੁਣ ਅੱਜ ਦੇਖਾਂਗੀ ਸ਼ਾਮ ਨੂੰ ਲਸਣ ਵੀ ਥੋੜ੍ਹਾ ਕਰਕੇ ਰੱਖਾਂਗੀ। ਤੇ ਟਮਾ ਅੱਗੇ ਅੱਗੇ ਟਮਾਟਰ ਜਿਹੜੇ ਮਹਿੰਗੇ ਹੋ ਜਾਣੇ ਹੋਰ, ਤੇ ਇਸ ਕਰਕੇ ਟਮਾਟਰਾਂ ਦੀ ਵੀ ਦੇਖਾਂਗੀ ਮੈਂ ਪਿਊਰੀ ਬਣਾ ਕੇ ਦੋ ਕਿਲੋ ਲੈ ਕੇ ਤੇ ਬਣਾ ਕੇ ਰੱਖ ਲਾਂਗੀ। ਤੇ ਇੱਦਾਂ ਹੀ ਮੈਂ ਕਰਦੀ ਹੁੰਦੀ ਜਦੋਂ ਕਈ ਵਾਰੀ ਸਸਤੇ ਹੋ ਜਾਂਦੇ, ਕਦੀ ਹੁਣ ਸੌ ਰੁਪਏ ਕਿਲੋ ਟਮਾਟਰ ਹੋਏ ਪਏ ਸੀਗੇ, ਤੇ ਇੱਦਾਂ ਪਿਊਰੀ ਬਣਾ ਕੇ ਰੱਖ ਲਓ, ਤੇ ਚਲੋ ਜਦੋਂ ਟਮਾਟਰ ਮਹਿੰਗੇ ਹੋਣ ਤਾਂ ਉਦੋਂ ਪਿਊਰੀ ਪਾ ਲਓ, ਜਦੋਂ ਸਸਤੇ ਆ ਤਾਂ ਉਦੋਂ ਟਮਾਟਰ। ਇੱਦਾਂ ਹੀ ਘਰ ਜਿਹੜੇ ਜੁਗਤ ਦੇ ਨਾਲ ਹੀ ਚੱਲਦੇ ਨੇ। ਤੇ ਨਿੱਕੇ ਨਿੱਕੇ ਕੀ ਇੱਕ ਜਿਹੜੀ ਗ੍ਰਹਿਣੀ ਆ, ਨਿੱਕੇ ਨਿੱਕੇ ਇੱਦਾਂ ਦੀਆਂ ਮਤਲਬ ਸਰਫੇ ਕਰੇ ਤਾਂ ਬਹੁਤ ਵੱਡੀ ਗੱਲ ਹੈ। ਤੇ ਚਲੋ ਕਰਦੇ ਹਾਂ ਜੀ ਹੁਣ ਕੰਮ ਸ਼ੁਰੂ। ਹਾਂਜੀ ਫਰੈਂਡ, ਇੱਥੇ ਮੈਂ ਲੱਗ ਗਈ ਸੀ ਤੜਕਾ ਲਾਉਣ ਦਾਲ ਵਾਸਤੇ, ਤੇ ਪੈਨ ਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਜਿਹੜਾ ਉਹ ਰੱਖ ਦਿੱਤਾ ਸੀ। ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਇਹਦੇ ਵਿੱਚ ਪਾਵਾਂਗੀ ਜੀਰਾ ਤੇ ਹਿੰਗ, ਤੇ ਜਿਹੜੀ ਮੈਂ ਸੁੰਡ ਸੀ ਉਹ ਨਾਲ ਹੀ ਪਾ ਦਿੱਤੀ ਸੀ, ਮੇਥੇ ਔਰ ਸੁੰਡ ਤੇ ਥੋੜ੍ਹਾ ਲਸਣ ਕੁੱਟ ਕੇ ਨਾਲ ਹੀ ਪਾ ਦਿੱਤਾ ਸੀਗਾ। ਤੇ ਜਦੋਂ ਜੀਰਾ ਪਾਉਣ ਤੋਂ ਬਾਅਦ, ਹਿੰਗ ਪਾਉਣ ਤੋਂ ਬਾਅਦ ਫਿਰ ਮੈਂ ਪਿਆਜ਼ ਔਰ ਲਸਣ ਜਿਹੜਾ ਸੀ ਇਹ ਮੈਂ ਪਾ ਦਿੱਤਾ। ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੀ, ਜਿੱਦਾਂ ਰੋਜ਼ ਤੜਕਾ ਲਗਾਉਂਦੀ ਹਾਂ ਉੱਦਾਂ ਹੀ ਸੇਮ ਹੀ ਤੜਕਾ ਸਿੰਪਲ ਲਗਾਵਾਂਗੀ। ਤੇ ਦਾਲ ਬਣ ਕੇ ਬਹੁਤ ਵਧੀਆ ਬਣੀ ਸੀਗੀ। ਤੇ ਮਾਂਹ ਛੋਲਿਆਂ ਦੀ ਦਾਲ ਜਿਹੜੀ ਕਾਫੀ ਦਿਨਾਂ ਬਾਅਦ ਬਣਾ ਰਹੀ ਹਾਂ, ਕਿਉਂਕਿ ਉਹ ਜਿਹੜੀ ਸੁੰਡ ਹੈ, ਸੁੰਡ ਕਰਕੇ ਵਾਈ ਨਹੀਂ ਲੱਗਦੀ, ਬਿਲਕੁਲ ਗੈਸ ਨਹੀਂ ਬਣਦੀ। ਤੇ ਤੁਸੀਂ ਇੱਦਾਂ ਹੀ ਬਣਾ ਸਕਦੇ ਹੋ ਜਦੋਂ ਵੀ ਕਈਆਂ ਭੈਣਾਂ ਨੂੰ ਹੁੰਦਾ ਕਿ ਬਹੁਤ ਜ਼ਿਆਦਾ ਕਹਿੰਦੇ ਕਿ ਸਾਡੀ ਨਾ ਮਾਂਹ ਦੀ ਦਾਲ ਖਾਣ ਦੇ ਨਾਲ ਨਾ ਸਾਨੂੰ ਗੈਸ ਬਣਦੀ ਆ ਅਤੇ ਯੂਰਿਕ ਐਸਿਡ ਵੱਧ ਜਾਂਦਾ। ਨਾ ਹੀ ਯੂਰਿਕ ਐਸਿਡ ਵੱਧਦਾ ਇਹਦੇ ਨਾਲ, ਨਾ ਹੀ ਸੁੰਡ ਦੇ ਨਾਲ ਨਾ। ਅਤੇ ਤੁਸੀਂ ਇਹ ਜ਼ਰੂਰ ਮਤਲਬ ਜਦੋਂ ਦਾ ਇਹ ਤਾਂ ਮੈਂ ਅਜ਼ਮਾਇਆ ਹੋਇਆ ਕਿ ਜਦੋਂ ਦਾ ਅਸੀਂ ਇਹ ਇੱਦਾਂ ਪਾਉਣ ਲੱਗ ਗਏ ਹਾਂ ਸੁੰਡ, ਤਾਂ ਬਿਲਕੁਲ ਮਾੜੀ ਦਾਲ ਨਹੀਂ ਲੱਗਦੀ। ਅਤੇ ਇਹ ਜਿਹੜਾ ਧਨੀਆ ਜਿਹੜਾ ਜੀ ਪੰਦਰਾਂ ਵੀਹ ਦਿਨ ਹੋ ਗਏ ਆ ਪੁਰਾਣਾ ਲਿਆਂਦਾ ਹੋਇਆ ਧਨੀਆ, ਅਤੇ ਇਹਨੂੰ ਮੈਂ ਸਾਫ਼ ਕਰਕੇ ਅਤੇ ਬਲਿੰਕਿਟ ਦੇ ਲਫ ਪੋਲੀਥੀਨ ਜਿਹੜੇ ਆਉਂਦੇ ਉਹ ਗੱਤੇ ਵਾਲੇ ਹੁੰਦੇ, ਉਹਨਾਂ ਵਿੱਚ ਮੈਂ ਨਾ ਧਨੀਆ ਸਾਫ਼ ਕਰਕੇ ਲਪੇਟ ਕੇ ਅਤੇ ਇੱਕ ਇਹ ਵਾਲੀ ਡੱਬਾ ਇਹਦੇ ਵਿੱਚ ਮੈਂ ਰੱਖ ਦਿੰਦੀ ਹਾਂ। ਤਾਂ ਅੱਜ ਪੂਰੇ ਪੰਦਰਾਂ ਦਿਨ ਹੋ ਗਏ ਧਨੀਆ ਪੂਰਾ ਗੁੱਛੀ ਸੀਗੀ, ਥੋੜ੍ਹਾ ਥੋੜ੍ਹਾ ਕਰਕੇ ਵਰਤ ਰਹੀ ਹਾਂ ਨਾ ਦਾਲ ਸਬਜ਼ੀ 'ਚ, ਅਤੇ ਇੱਕਦਮ ਕੂਲਾ ਕੂਲਾ ਹੀ ਰਹਿੰਦਾ। ਅਤੇ ਇੱਦਾਂ ਤੁਸੀਂ ਵੀ ਰੱਖਿਆ ਕਰੋ, ਅਤੇ ਇੱਦਾਂ ਜਿਵੇਂ ਗਲਦਾ ਨਹੀਂ ਹੈ, ਜਿੱਦਾਂ ਲਿਫਾਫੇ 'ਚ ਪਾ ਕੇ ਫਰਿੱਜ 'ਚ ਰੱਖ ਦਿਓ ਗਲ ਜਾਂਦਾ। ਅਤੇ ਇੱਥੇ ਤੜਕਾ ਲਾ ਕੇ ਹੋ ਗਿਆ ਤਿਆਰ, ਅਤੇ ਧਨੀਆ ਮੈਂ ਕੱਟ ਲਿਆ ਸੀਗਾ, ਇਹ ਮੈਂ ਪਾ ਦਾਂਗੀ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ, ਤਦ ਤੱਕ।